ਕਿ ਸੀਵਰੇਜ ਦਾ ਪਾਣੀ ਆ ਜੀ, ਕੋਈ ਬੱਚਾ ਗਲੀ 'ਚ ਖੇਡ ਨਹੀਂ ਸਕਦਾ, ਕੋਈ ਬੱਚਾ ਗੁਰੂ ਘਰ ਨਹੀਂ ਜਾ ਸਕਦਾ, ਕੋਈ ਬੱਚਾ ਸਕੂਲ ਨਹੀਂ ਜਾ ਸਕਦਾ ਜੀ।
ਤਾਂ ਸਾਰੀਆਂ ਗਲੀਆਂ 'ਚ ਬਹੁਤ ਜ਼ਿਆਦਾ ਪਾਣੀ ਸੀਗਾ, ਬਹੁਤ ਵੱਡੀ ਸਮੱਸਿਆ ਸੀਗੀ। ਉਹਦੀ ਸਮੱਸਿਆ ਕਾਰਨ ਸੀਗਾ ਜੀ, ਲਾਈਨਾਂ ਕੁਛ ਤਾਂ ਬੰਦ ਸੀਗੀਆਂ, ਕੁਛ ਅੱਗੇ ਸਾਡੀਆਂ ਜਿਹੜੀਆਂ ਡਿਸਪੋਜ਼ਲ ਤੇ ਪ੍ਰੋਬਲਮ ਬਹੁਤ ਵੱਡੀ ਆ ਚੁੱਕੀ ਸੀ, ਉਹ ਗਾਰ ਆਉਣ ਕਰਕੇ ਸਾਡੀਆਂ ਤਿੰਨ ਮੋਟਰਾਂ ਬੰਦ ਹੋ ਚੁੱਕੀਆਂ ਸੀ।
ਵਾਰਡ ਨੰਬਰ 6, 7, 8 ਤੇ 9 ਦੀ ਹੈ ਜੀ, ਜੋ ਕਿ ਕਾਫੀ ਲੰਮੇ ਸਮੇਂ ਤੋਂ ਗਲੀਆਂ ਵਿੱਚ ਪਾਣੀ ਖੜਾ ਹੈ, ਜਿਹਦੀ ਕਿ ਸਾਨੂੰ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਬੱਚੇ ਬਿਮਾਰ ਪਏ ਹਨ ਘਰਾਂ 'ਚ, ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾਣ ਨੂੰ ਵੀ ਲਾਂਘਾ ਨਹੀਂ ਇਹ ਪਾਣੀ।
ਸਾਰੀ ਜਿੱਥੇ ਜਿੰਨੀਆਂ ਵੀ ਇਹ ਬਸਤੀ ਦੀਆਂ ਲਾਈਨਾਂ ਜੀ, ਇਹ ਸਾਰੀਆਂ ਦੀ ਸਫਾਈ ਕੀਤੀ ਜਾਊਗੀ। ਪਹਿਲਾਂ ਸਫਾਈ ਤਾਂ ਨਹੀਂ ਹੋ ਸਕਦੀ ਸੀ ਕਿਉਂਕਿ ਪਾਣੀ ਭਰਿਆ ਰਹਿੰਦਾ ਸੀਗਾ। ਹੁਣ ਸਾਡਾ ਉੱਥੇ ਪਾਣੀ ਨਿਕਲ ਰਿਹਾ ਜੀ, ਬਾਈਪਾਸ ਕੱਢ ਦਿੱਤਾ ਗਿਆ ਹੈ ਤੇ ਹੁਣ ਜਿਵੇਂ ਕਿ ਸੀਵਰ 2 ਵਜੇ ਤੱਕ ਡਾਊਨ ਹੋ ਜਾ ਕਰਨਗੇ, ਉਸ ਤੋਂ ਬਾਅਦ ਅਸੀਂ 7, 8, 10 ਜੋ ਵੀ ਸੀਵਰ ਸਾਫ਼ ਹੋਣਗੇ, ਲਾਈਨੋਂ ਬਾਹਰ ਅਸੀਂ ਸਾਰੇ ਵਾਰੀ ਨਾਲ ਕਰਾਂਗੇ ਜੀ।
ਗੋਡਿਆਂ ਤੱਕ ਕੱਪੜੇ ਚੱਕ ਕੇ ਲੰਘਦੇ ਆ, ਬੱਚੇ ਨਹੀਂ ਲੰਘਦੇ, ਬੱਚਿਆਂ ਦੇ ਪੈਰ ਗਲੇ ਪਏ ਆ। ਸਾਡੇ ਇੰਨੇ ਵੀ ਨਹੀਂ ਸੁਣਦੇ ਨਾ। ਕੱਲ ਸੁਣਿਆ 6 ਵਜੇ ਤੱਕ, ਕੱਲ ਨਹੀਂ ਆਏ ਤੇ ਅੱਜ ਵੀ ਨਹੀਂ ਆਏ। ਜਿੰਨਾ ਚਿਰ ਸਾਡਾ ਸੁਣਦੇ ਨਹੀਂ, ਅਸੀਂ ਧਰਨਾ ਨਹੀਂ ਚੱਕਦੇ, ਇਦੋਂ ਵੀ ਜ਼ਿਆਦਾ ਲੱਗੇਗਾ।
ਕਿਉਂਕਿ ਹੁਣ ਵੀ ਤੁਸੀਂ ਦੇਖ ਸਕਦੇ ਹੋ 1.5 ਫੁੱਟ ਸੀਵਰ ਡੂੰਘਾ ਪਾਣੀ ਡਾਊਨ ਹੈ ਜੀ। ਜਦੋਂ ਨੂੰ 5 ਵਜੇ ਤੱਕ ਸਪਲਾਈ ਚੱਲਣੀ ਹੈ, ਉਦੋਂ ਨੂੰ ਇਹ ਸੀਵਰ ਘੱਟੋ ਘੱਟ 5-5 ਫੁੱਟ ਡਾਊਨ ਹੋ ਜਾਣਗੇ, ਉਹ ਵੀ ਚੱਲਣਗੇ।
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ, ਗੁਰੂ ਅਰਜਨ ਦੇਵ ਨਗਰ ਵਾਰਡ ਨੰਬਰ 8। ਇਹ ਜਿਹੜਾ ਧਰਨਾ ਗਾ ਜੀ, ਇਹ ਫੁਹਾਰਾ ਚੌਂਕ ਭੁੱਚੋ ਮੰਡੀ ਦੇ ਵਿੱਚ ਲਾਇਆ ਗਿਆ ਗਾ। ਅਸੀਂ ਜਿਹੜੀ ਇਹ ਸੀਵਰੇਜ ਦੇ ਸੰਬੰਧ ਦੇ ਵਿੱਚ ਲਾਇਆ ਹੋਇਆ ਗਾ। ਇਹ ਸਮੱਸਿਆ ਸਾਡੀ ਪਿਛਲੇ ਸਰ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਆ। ਪਿਛਲੇ 1 ਸਾਲ ਤੋਂ ਅਸੀਂ ਇਹਨਾਂ ਦੀਆਂ ਮਿੰਨਤਾਂ ਕਰ ਰਹੇ ਹਾਂ ਵੀ ਸਰ ਸਾਡੇ ਨਗਰ ਦੇ ਵਿੱਚ ਸੁਧਾਰ ਕੀਤਾ ਜਾਵੇ, ਪਾਈਪਾਂ ਦੀ ਸਫਾਈ ਕਰਾਈ ਜਾਵੇ, ਪਰ ਨਗਰ ਕੌਂਸਲ ਆ ਗਈ ਜਿਹੜੀ ਕਿ ਕੋਈ ਵੀ ਰਿਸਪੌਂਸ ਨਹੀਂ ਦੇ ਰਿਹਾ ਚੱਜ ਨਾਲ। ਇਹਨਾਂ ਨੇ ਸਰ ਕੱਲ ਅਸੀਂ ਇੱਕ ਇਕੱਠ ਕੀਤਾ ਸੀ, ਇਸ ਦੇ ਸੰਬੰਧ ਦੇ ਵਿੱਚ ਸਾਡੇ ਨਗਰ ਦੀਆਂ ਭੈਣਾਂ ਵਾਂ, ਮਾਵਾਂ ਵਾਂ, ਸਾਡੀਆਂ ਸਾਰੀਆਂ ਗਈਆਂ ਸੀ, ਜਿੱਥੇ ਕਿ ਇਹਨਾਂ ਦੇ ਨਾਲ ਮਿਸਬਿਹੇਵੀਅਰ ਕੀਤਾ ਗਿਆ ਗਾ। ਕੱਲ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਇਹਨਾਂ ਨਾਲ ਥੋੜਾ ਮਿਸਬਿਹੇਵੀਅਰ ਕੀਤਾ, ਜਿਸ ਦਾ ਰੋਸ ਦੇ ਵਿੱਚ ਜ਼ਿਆਦਾ ਅੱਜ ਦੂਜੀ ਵਾਰੀ ਸਾਨੂੰ ਇੱਥੇ ਆਉਣਾ ਪਿਆ। ਕੱਲ ਸਾਰਾ ਦਿਨ ਅਸੀਂ ਬੈਠੇ ਰਹੇ 6 ਵਜੇ ਤੱਕ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਕੋਈ ਨਗਰ ਕੌਂਸਲ ਦਾ ਜੇਈ ਜਾਂ ਕੋਈ ਕਲਰਕ, ਕੋਈ ਬੰਦਾ ਸਾਡੇ ਕੋਲੇ ਨਹੀਂ ਆਇਆ ਜੀ। ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ ਇਸ ਸੰਬੰਧ ਦੇ ਵਿੱਚ।
ਮੇਰਾ ਨਾਮ ਬਾਬਰ ਸਿੰਘ ਹੈ ਜੀ, ਵਾਰਡ ਨੰਬਰ 7, ਗੁਰੂ ਅਰਜਨ ਦੇਵ ਨਗਰ ਜੀ। ਇਹ ਸਮੱਸਿਆ ਜੀ ਵਾਰਡ ਨੰਬਰ 6, 7, 8 ਤੇ 9 ਦੀ ਹੈ ਜੀ, ਜੋ ਕਿ ਕਾਫੀ ਲੰਮੇ ਸਮੇਂ ਤੋਂ ਗਲੀਆਂ ਵਿੱਚ ਪਾਣੀ ਖੜਾ ਹੈ, ਜਿਹਦੀ ਕਿ ਸਾਨੂੰ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਬੱਚੇ ਬਿਮਾਰ ਪਏ ਹਨ ਘਰਾਂ 'ਚ, ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾਣ ਨੂੰ ਵੀ ਲਾਂਘਾ ਨਹੀਂ, ਇਹ ਪਾਣੀ ਗੰਦੇ ਪਾਣੀ ਵਿੱਚ ਦੀ ਲੰਘ ਕੇ ਜਾਣਾ ਪੈ ਰਿਹਾ ਜੀ ਸਾਨੂੰ। ਬੱਚਿਆਂ ਨੂੰ ਸਕੂਲ ਜਾਣ ਦੀ ਦਿੱਕਤ ਹੈ। ਇਹ ਸਮੱਸਿਆ ਘੱਟੋ ਘੱਟ ਇੱਕ ਸਾਲ ਵਾਂਗੂ ਹੋ ਗਿਆ ਜੀ। ਇਸ ਤੋਂ ਪਹਿਲਾਂ ਅਸੀਂ ਇੱਕ ਮਹੀਨਾ ਪਹਿਲਾਂ ਵੀ ਨਗਰ ਕੌਂਸਲ ਕਮੇਟੀ ਵਿੱਚ ਗਏ ਸੀ, ਉਹਨਾਂ ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਹਾਂਜੀ, ਇੱਕ ਮਹੀਨੇ ਦੇ ਅੰਦਰ ਅੰਦਰ ਸਾਨੂੰ ਸਮਾਂ ਦਿਓ, ਅਸੀਂ ਸਾਰਾ ਕੁਝ ਸਾਫ਼ ਸੈੱਟ ਕਰਾਂਗੇ। ਹਾਲਾਂਕਿ ਇੱਕ ਮਹੀਨੇ ਬਾਅਦ ਅਸੀਂ ਜਦੋਂ ਦੁਬਾਰਾ ਗਏ ਤਾਂ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਬਰਾਬਰ ਬਹਿ ਗਏ ਜੀ, ਕਹਿੰਦਾ ਜੀ ਮੈਂ ਵੀ ਤੁਹਾਡੇ ਨਾਲ ਧਰਨੇ 'ਚ ਸ਼ਾਮਲ ਹੈ। ਕੋਈ ਹੱਲ ਨਹੀਂ ਹੋਇਆ ਸੀ। ਉਸ ਤੋਂ ਬਾਅਦ ਸਾਨੂੰ ਜੀ 10 ਤਰੀਕ ਦਾ ਸਮਾਂ ਦਿੱਤਾ ਸੀ, ਅਸੀਂ ਕੱਲ੍ਹ 12 ਤਰੀਕ ਨੂੰ ਧਰਨਾ ਲਗਾਇਆ ਜੀ ਦੁਬਾਰਾ, ਕੋਈ ਹੱਲ ਨਹੀਂ ਹੋਇਆ।
ਹਾਲ ਆ ਸਾਡੇ ਸੀਵਰੇਜ ਦਾ। ਅਸੀਂ ਇੰਨੇ ਇੰਨੇ ਗੋਡਿਆਂ ਤੱਕ ਕੱਪੜੇ ਚੱਕ ਕੇ ਲੰਘਦੇ ਆ, ਬੱਚੇ ਨਹੀਂ ਲੰਘਦੇ, ਬੱਚਿਆਂ ਦੇ ਪੈਰ ਗਲੇ ਪਏ ਆ। ਸਾਡੇ ਇੰਨੇ ਵੀ ਨਹੀਂ ਸੁਣਦੇ। ਨਾ ਕੱਲ੍ਹ ਸੁਣਿਆ 6 ਵਜੇ ਤੱਕ, ਕੱਲ੍ਹ ਨਹੀਂ ਆਏ ਤੇ ਅੱਜ ਵੀ ਨਹੀਂ ਆਏ। ਜਿੰਨਾ ਚਿਰ ਸਾਡਾ ਸੁਣਦੇ ਨਹੀਂ, ਅਸੀਂ ਧਰਨਾ ਨਹੀਂ ਚੱਕਦੇ, ਇਦੋਂ ਵੀ ਜ਼ਿਆਦਾ ਲੱਗੇਗਾ।
ਅਸੀਂ ਕੱਲ੍ਹ ਦਾ ਧਰਨਾ ਤੇ ਬੈਠੇ, ਕੱਲ੍ਹ ਕੋਈ ਵੀ ਨਹੀਂ ਆਇਆ ਇਹਨਾਂ ਦਾ, ਨਾ ਅੱਜ ਕੋਈ ਅੱਜ ਆਇਆ ਇਹਨਾਂ ਦਾ ਜੀ। 6 ਵਜੇ ਤੱਕ ਬੈਠੇ ਰਹੇ ਕੱਲ੍ਹ ਜੀ, ਤੇ ਅੱਜ ਹੁਣ 11 ਵਜੇ, 11:30 ਵਜੇ ਤੱਕ ਬੈਠੇ, ਹਲੇ ਵੀ ਕੋਈ ਹੱਲ ਨਹੀਂ ਹੋਇਆ ਸਾਡਾ। ਤੇ ਸਾਡਾ ਹੱਲ ਕਰ ਦੇਣਗੇ ਠੀਕ ਹੈ, ਨਹੀਂ ਕੱਲ੍ਹ ਨੂੰ ਕੋਈ ਹੋਰ ਕੋਈ ਕੀਤਾ ਜਾਊਗਾ ਜੀ।
ਪੂਰੇ ਕੋਈ ਚਿੱਕੜ ਕਰਦੇ ਹਨਾ, ਤੇ ਆਪਾਂ ਨੂੰ ਤਾਂ ਵੀ ਆਪਾਂ ਬਰਦਾਸ਼ਤ ਨਹੀਂ ਕਰ ਰਹੇ। ਬਸ ਦੇਖੋ, ਸਾਰੇ ਆਪਾਂ ਦੇ ਕਹੀਏ ਸਾਰੀ ਭੁੱਚੋ ਮੰਡੀ ਦਾ ਗੰਦ ਹੀ ਇੱਕ ਤਰ੍ਹਾਂ ਦਾ ਆਪਣੇ ਬਾਰਾਂ ਦੇ ਵਿੱਚ ਖੜਦਾ। ਆਪਣੇ ਛੋਟੇ ਛੋਟੇ ਬੱਚੇ ਆ, ਉਹ ਪਾਣੀ ਦੇ ਵਿੱਚ ਵੜਦੇ ਆ, ਬਾਕੀ ਮੱਛਰ ਵੀ ਪੈਦਾ ਹੁੰਦੇ, ਉਹਦੇ ਨਾਲ ਤੁਹਾਨੂੰ ਪਤਾ ਮਲੇਰੀਆ ਦੇ ਬਿਮਾਰੀਆਂ ਬਹੁਤ ਜ਼ਿਆਦਾ, ਠੀਕ ਆ, ਹੁੰਦੀਆਂ ਗੀਆਂ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਬਿਮਾਰੀਆਂ ਦੀ ਰੋਕਥਾਮ ਕਰੋ, ਦੂਜੇ ਪਾਸੇ ਸਾਡੇ ਬਾਰਾਂ ਦੇ ਅੱਗੇ ਨਾਲ ਨਰਕ ਕਰਤਾ। ਤੇ ਅਸੀਂ ਇੱਥੇ ਬੈਠੇ ਆ, ਕਿਸੇ ਨੂੰ ਅਸੀਂ ਇੱਥੇ ਤੰਗ ਕਰਨ ਵਾਸਤੇ ਨਹੀਂ ਬੈਠੇ, ਅਸੀਂ ਤਾਂ ਇਹ ਸਿਰਫ ਇਸ ਕਰਕੇ ਬੈਠੇ ਆ, ਸਰਕਾਰ ਨੇ ਦੱਸ ਰਹੇ ਆ ਵੀ ਅਸੀਂ ਲੋਕ ਦੁਖੀ ਆ। ਠੀਕ ਹੈ ਜੀ, ਦੁਖੀ ਕਿਸ ਗੱਲ ਤੋਂ ਆ? ਸਾਨੂੰ ਕੁਝ ਵੀ ਨਹੀਂ ਚਾਹੀਦਾ, ਅਸੀਂ ਸਿਰਫ ਤੇ ਸਿਰਫ ਸਰਕਾਰ ਤੋਂ, ਭੁੱਚੋ ਮੰਡੀ ਪ੍ਰਸ਼ਾਸਨ ਤੋਂ, ਜਿੰਨੇ ਵੀ ਸਾਡੇ ਕੋਈ ਪ੍ਰਧਾਨ ਸਾਹਿਬ, ਕੁਝ ਵੀ, ਅਸੀਂ ਇਹੀ ਚੀਜ਼ ਮੰਗ ਰਹੇ ਆ ਵੀ ਸਾਨੂੰ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਦੇਖੋ, ਅਸੀਂ ਕੋਈ ਨੌਕਰੀਆਂ ਨਹੀਂ ਮੰਗਦੇ, ਅਸੀਂ ਕੁਝ ਨਹੀਂ ਮੰਗਦੇ, ਕੋਈ ਰੁਜ਼ਗਾਰ ਨਹੀਂ, ਅਸੀਂ ਸਿਰਫ ਪਾਣੀ ਦਾ ਹੱਲ ਮੰਗਦੇ ਆ।
ਪਰਮਜੀਤ ਪੰਮਾ ਜੀ ਮੇਰਾ ਨਾਮ ਹੈ। ਮੈਂ ਸੀਵਰ ਪਾਣੀ ਦਾ ਇੰਚਾਰਜ ਲਾਇਆ ਹੋਇਆ ਜੀ ਮੈਨੂੰ ਨਵਾਂ। 28 ਤਰੀਕ ਤੱਕ ਮੈਂ ਇੱਥੇ ਜੁਆਇਨ ਕੀਤਾ ਜੀ, 28 ਤਰੀਕ ਤੋਂ ਮੈਂ ਸੰਭਾਲਿਆ ਜੀ ਸੀਵਰ ਦਾ ਚਾਰਜ। ਉਸ ਤੋਂ ਪਹਿਲਾਂ ਇੰਚਾਰਜ ਹੋਰ ਸੀ। ਜਦੋਂ ਮੈਂ ਇੰਚਾਰਜ ਆਇਆ ਜੀ ਇੱਥੇ, ਕਹਿਣ ਦਾ ਮਤਲਬ ਸਾਰੀਆਂ ਗਲੀਆਂ 'ਚ ਬਹੁਤ ਜ਼ਿਆਦਾ ਪਾਣੀ ਸੀਗਾ, ਬਹੁਤ ਵੱਡੀ ਸਮੱਸਿਆ ਸੀਗੀ। ਉਹਦੀ ਸਮੱਸਿਆ ਕਾਰਨ ਸੀਗਾ ਜੀ ਲਾਈਨਾਂ ਕੁਛ ਤਾਂ ਬੰਦ ਸੀਗੀਆਂ, ਕੁਛ ਅੱਗੇ ਸਾਡੀਆਂ ਜਿਹੜੀਆਂ ਡਿਸਪੋਜ਼ਲ ਤੇ ਪ੍ਰੋਬਲਮ ਬਹੁਤ ਵੱਡੀ ਆ ਚੁੱਕੀ ਸੀ। ਉਹ ਗਾਰ ਆਉਣ ਕਰਕੇ ਸਾਡੀਆਂ ਤਿੰਨ ਮੋਟਰਾਂ ਬੰਦ ਹੋ ਚੁੱਕੀਆਂ ਸੀ ਜੀ। ਪਹਿਲਾਂ ਅਸੀਂ ਸਟਾਰਟ ਕੀਤਾ ਜੀ ਉੱਥੋਂ ਡਿਸਪੋਜ਼ਲ ਤੋਂ, ਉਹਦੀ ਸਫਾਈ ਕਰਕੇ, ਸਾਰੀ ਮੂਹਰਲੀ ਸਫਾਈ ਕਰਕੇ ਅਸੀਂ ਮੋਟਰਾਂ ਚਲਾਈਆਂ ਜੀ। ਉਸ ਤੋਂ ਬਾਅਦ ਜੀ ਕਹਿਣ ਦਾ ਮਤਲਬ ਅਸੀਂ ਪਿਛਲੇ ਡੱਗ ਚੈੱਕ ਕੀਤੇ, ਉਹਨਾਂ ਦੇ ਵਿੱਚ ਕਾਫੀ ਗਾਰ ਆ ਚੁੱਕੀ ਸੀਗੀ। ਇਸ ਟਾਈਮ ਹੁਣ ਡਿਸਪੋਜ਼ਲ ਤੇ ਸਾਡਾ ਸਾਰਾ ਕੰਮ ਕੰਪਲੀਟ ਹੈ। ਤਿੰਨ ਡੱਗ ਸਾਡੇ ਜਿਹੜੇ ਪਿਛਲੇ ਹੈ ਜੀ, ਉਹ ਅਸੀਂ ਸਫਾਈ ਕਰਾ ਰਹੇ ਹਾਂ ਪਾਈਪਲਾਈਨ ਨਾਲ ਜੀ। ਉਹ ਤੱਕ ਉਹਦੇ ਤੇ ਘੱਟੋ ਘੱਟ 15-20 ਦਿਨ ਲੱਗਦੇ ਸੀ। ਇਸ ਕਰਕੇ ਅਸੀਂ ਦੇਖਿਆ ਵੀ ਜੇ 15-20 ਦਿਨ ਮੰਡੀ ਨੂੰ ਸਮੱਸਿਆ ਆਊਗੀ ਤਾਂ ਅਸੀਂ ਜਿਹੜਾ ਪਾਣੀ ਇਹ ਮੋਟਰਾਂ ਦਾ ਅਸੀਂ ਲਿਫਾਫਾ ਪੈਪ ਦਾ ਵਰਤ ਕੇ ਖੇਤਾਂ ਵਿੱਚ ਦੀ ਤੀਜੇ ਡੱਗ ਨੂੰ ਸਿੱਧਾ ਕਰ ਦਿੱਤਾ ਤੇ ਚੱਕੀ ਪਹੁੰਚਣ ਲਾਤਾ ਜੀ। ਜਿਹੜੀ ਇਹ ਸਮੱਸਿਆ ਸੀਗੀ ਜੀ, ਇਹਦੇ ਜਿਹੜੇ ਸੀਵਰ ਬੰਦ ਸੀ, ਉਹ ਅਸੀਂ ਕੱਲ੍ਹ ਲੱਗ ਕੇ ਸਾਰਾ ਸਾਰਾ ਦਿਨ ਲਾਇਆ ਜੀ, ਅੱਜ ਲਾਇਆ ਜੀ ਸੁਬਾਹ, ਸਾਰੇ ਕਹਿਣ ਦਾ ਮਤਲਬ ਅਸੀਂ ਖੋਲ੍ਹ ਦਿੱਤੇ ਆ ਜੀ। ਹੁਣ ਇਹਨਾਂ ਵਿੱਚ ਸਿਰਫ ਗਾਰ ਬਾਕੀ ਹੈ, ਉਹ 2 ਵਜੇ ਤੋਂ ਬਾਅਦ ਸਾਡੇ ਮੁਲਾਜ਼ਮ ਆ ਕੇ ਉਹ ਗਾਰ ਚੁਕਾਉਣਗੇ ਜੀ।
ਕੱਲ੍ਹ ਤੁਸੀਂ ਦੇਖਿਆ ਹੀ ਹੋਣਾ ਇਸ ਗਲੀਆਂ ਦਾ ਹਾਲ, ਅੱਜ ਤੁਸੀਂ ਦੇਖ ਸਕਦੇ ਹੋ, ਸੀਵਰ ਚੱਕ ਕੇ ਦੇਖ ਸਕਦੇ ਹੋ, ਡੇਢ ਡੇਢ ਫੁੱਟ, 2-2 ਫੁੱਟ ਡੂੰਘੇ ਪਏ ਆ ਜੀ। ਅੱਜ ਪਾਣੀ ਦੀ ਸਪਲਾਈ ਅਸੀਂ 1.5 ਘੰਟਾ ਦਿੱਤੀ ਹੈ ਜੀ, ਤਾਂ ਵੀ ਸੀਵਰ ਤੋਂ ਪਾਣੀ ਬਾਹਰ ਨਹੀਂ ਆਇਆ। ਇਹ ਤੋਂ ਬਾਅਦ ਜੀ ਕਹਿਣ ਦਾ ਮਤਲਬ ਇਸ ਸਾਰੀ ਜਿੱਥੇ ਜਿੰਨੀਆਂ ਵੀ ਇਹ ਬਸਤੀ ਦੀਆਂ ਲਾਈਨਾਂ ਜੀ, ਇਹ ਸਾਰੀਆਂ ਦੀ ਸਫਾਈ ਕੀਤੀ ਜਾਊਗੀ। ਪਹਿਲਾਂ ਸਫਾਈ ਤਾਂ ਨਹੀਂ ਹੋ ਸਕਦੀ ਸੀ ਕਿਉਂਕਿ ਪਾਣੀ ਭਰਿਆ ਰਹਿੰਦਾ ਸੀਗਾ। ਹੁਣ ਸਾਡਾ ਉੱਥੇ ਪਾਣੀ ਨਿਕਲ ਰਿਹਾ ਜੀ, ਬਾਈਪਾਸ ਕੱਢ ਦਿੱਤਾ ਗਿਆ ਤੇ ਹੁਣ ਜਿਵੇਂ ਕਿ ਸੀਵਰ 2 ਵਜੇ ਤੱਕ ਡਾਊਨ ਹੋ ਜਾ ਕਰਨਗੇ, ਉਸ ਤੋਂ ਬਾਅਦ ਅਸੀਂ 7, 8, 10 ਜੋ ਵੀ ਸੀਵਰ ਸਾਫ਼ ਹੋਣਗੇ ਲਾਈਨੋਂ ਬਾਹਰ ਅਸੀਂ ਸਾਰੇ ਵਾਰੀ ਨਾਲ ਕਰਾਂਗੇ ਜੀ। ਇਹ ਸਮੱਸਿਆ ਐ ਨਹੀਂ ਵੀ ਇੱਕ ਟੈਂਪਰੇਰੀ ਹੱਲ ਹੈ ਜੀ, ਇਹਦੀ ਸਮੱਸਿਆ ਦਾ ਅਸੀਂ ਜੁੰਮਾ ਲੈਂਦੇ ਹਾਂ ਕਿ ਜਦੋਂ ਸਾਡੀ ਸਫਾਈ ਹੋ ਗਈ ਬਿਲਕੁਲ ਵੀ ਪਾਣੀ ਨਹੀਂ ਆਊਗਾ। ਨਾ ਇਹ ਆ ਵੀ ਸ਼ਾਮ ਨੂੰ ਸਪਲਾਈ ਚੱਲ ਪਈ ਫੇਰ ਪਾਣੀ ਨਿਕਲ ਆਊਗਾ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਹੁਣ ਵੀ ਤੁਸੀਂ ਦੇਖ ਸਕਦੇ ਹੋ 1.5 ਫੁੱਟ ਸੀਵਰ ਡੂੰਘਾ ਪਾਣੀ ਡਾਊਨ ਹੈ ਜੀ। ਜਦੋਂ ਨੂੰ 5 ਵਜੇ ਤੱਕ ਸਪਲਾਈ ਚੱਲਣੀ ਹੈ, ਉਦੋਂ ਨੂੰ ਇਹ ਸੀਵਰ ਘੱਟੋ ਘੱਟ 5-5 ਫੁੱਟ ਡਾਊਨ ਹੋ ਜਾਣਗੇ, ਉਹ ਵੀ ਚੱਲਣਗੇ। ਸ਼ਾਮ ਦੀ ਜਿਹੜੀ ਅਸੀਂ ਸਪਲਾਈ ਚਲਾਈ ਸੀ ਨਾ ਕੱਲ੍ਹ, ਅਸੀਂ ਪਹਿਲਾਂ ਸਪਲਾਈ ਕਰਾ ਕੇ ਚੈੱਕ ਕਰਿਆ ਜੀ, ਸ਼ਾਮ ਵਾਲੀ ਸਪਲਾਈ ਤੋਂ ਬਾਅਦ ਵੀ ਪਾਣੀ ਨਹੀਂ ਨਿਕਲਿਆ। ਸੁਬਾਹ ਚਲਾਈ ਜੀ, ਸੁਬਾਹ ਵਾਲੀ ਤੋਂ ਬਾਅਦ ਵੀ ਨਹੀਂ ਨਿਕਲਿਆ। ਤੇ ਇਸ ਕਰਕੇ ਮੈਂ ਤਾਂ ਗੁਰੂ ਅਰਜਨ ਦੇਵ ਦੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰੋ, ਪਹਿਲਾਂ ਜੋ ਹੋਇਆ ਮੈਨੂੰ ਪਤਾ ਨਹੀਂ, ਚਲੋ ਇੰਚਾਰਜ ਨੇ ਜੋ ਵੀ ਕੀਤਾ, ਮੈਂ 28 ਤਰੀਕ ਤੋਂ ਚਾਰਜ ਸੰਭਿਆ। ਨਗਰ ਕੌਂਸਲ ਦੇ ਪ੍ਰਧਾਨ ਜੋਨੀ ਬਾਂਸਲ ਜੀ, ਨਗਰ ਕੌਂਸਲ ਦੇ ਪ੍ਰਧਾਨ ਅੰਜਲੀ ਗਰਗ ਜੀ, ਪ੍ਰਿੰਸ ਗੋਲਨ ਜੀ ਤੇ ਆਪਣਾ ਟਵਿੰਕਲ ਗਰਗ ਜੀ, ਸਾਰੇ ਐਮਸੀ ਸਾਹਿਬਾਨ ਸਾਡਾ ਪੂਰਾ ਹੀ ਸਹਿਯੋਗ ਕਰ ਰਹੇ ਨੇ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜੋ ਵੀ ਤੁਹਾਨੂੰ ਚਾਹੀਦਾ ਸਾਥੋਂ ਲਓ, ਪਰ ਇਸ ਮਸਲੇ ਨੂੰ ਹੱਲ ਕਰੋ। ਇਸ ਲਈ ਅਸੀਂ ਅੰਮ੍ਰਿਤਸਰ ਤੋਂ ਬੰਦੇ ਬੁਲਾਏ ਆ ਜੀ, ਕੁਛ ਤਾਂ ਬੁਲਾਏ ਆ, ਉਹਨਾਂ ਨੇ ਕੰਮ ਕੀਤਾ ਜੀ। ਡੂੰਘਾਈ ਦਾ ਚੱਕ ਫਤਿਹ ਸਿੰਘ ਵਾਲੇ ਜਿਹੜਾ ਡਿਸਪੋਜ਼ਲ ਦੀ ਪ੍ਰੋਬਲਮ ਸੀ, ਉੱਥੇ ਅਲੱਗ ਬਠਿੰਡੇ ਤੋਂ ਬੰਦੇ ਲੱਗੇ ਹੋਏ ਆ ਜੀ। ਕੁਛ ਬੰਦੇ ਸਾਡੇ ਮੰਨ ਕੇ ਚਲੋ ਮਲੋਟ ਤੋਂ ਆਏ ਵੇ ਆ ਜੀ। ਟੀਮਾਂ ਬਾਅਦ ਟੀਮਾਂ ਅਸੀਂ ਤਿੰਨ ਚਾਰ ਤਾਂ ਕੰਮ ਚੱਲ ਰਿਹਾ ਕਰਕੇ ਹੋ ਗਿਆ। ਹੁਣ ਹਫ਼ਤੇ ਕੁ ਦਾ ਕੰਮ ਰਹਿੰਦਾ, ਪਰ ਪਾਣੀ ਨਹੀਂ ਨਿਕਲਣ ਦਿੱਤਾ ਜਾਊਗਾ। ਹਫ਼ਤਾ ਅਸੀਂ ਬਾਈਪਾਸ ਪਾਣੀ ਕੱਢਾਂਗੇ।